A B C Punjab ਦੇ ਖਾਸ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਤੁਹਾਡਾ ਸਭ ਦਾ ਸਵਾਗਤ। ਦੇਸ਼ ਦੇ ਵਿੱਚ ਅੱਜ ਕੀ ਕੁਝ ਗਤੀਵਿਧੀਆਂ ਰਹੀਆਂ ਔਰ ਕਿਹੜੇ ਫੈਸਲੇ ਲਏ ਗਏ, ਇਸ ਨਾਲ ਸੰਬੰਧਿਤ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ, ਇੱਕ ਸਿਆਸੀ ਖਬਰ ਰਾਹੁਲ ਗਾਂਧੀ ਨਾਲ ਜੁੜੀ ਹੈ। ਕਾਂਗਰਸ ਦੇ ਆਗੂ ਰਾਹੁਲ ਗਾਂਧੀ ਨੇ ਇੱਕ ਹੋਰ ਯਾਤਰਾ ਕਰਨ ਦਾ ਪ੍ਰਣ ਕਰ ਲਿਆ। ਪਹਿਲਾਂ ਭਾਰਤ ਜੋੜੋ ਯਾਤਰਾ ਤੇ ਹੁਣ ਨਿਆਂ ਲੈਣ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਦਾ ਇਰਾਦੇ ਦੇ ਨਾਲ ਐਲਾਨ ਕਰ ਦਿੱਤਾ ਹੈ ਔਰ ਕਿਹਾ ਕਿ ਉਹ ਯਾਤਰਾ ਕਿੱਥੋਂ ਸ਼ੁਰੂ ਹੋਣੀ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਣੀ ਹੈ। ਔਰ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਪੂਰੇ ਭਾਰਤ ਦੀਆਂ ਦੋ ਯਾਤਰਾਵਾਂ ਰਾਹੁਲ ਗਾਂਧੀ ਦੇ ਵੱਲੋਂ ਹੋ ਜਾਣਗੀਆਂ। ਭਾਰਤ ਜੋੜੋ ਯਾਤਰਾ ਦੇ ਵਿੱਚ ਕਿਹੜੇ-ਕਿਹੜੇ ਸੂਬੇ ਦੇ ਵਿੱਚ ਕਿੰਨਾ ਹੁੰਗਾਰਾ ਮਿਲਿਆ ਉਹ ਸਾਰੇ ਜਾਣਦੇ ਨੇ, ਪਰ ਉਸ ਤੋਂ ਬਾਅਦ ਜਿਹੜੀਆਂ ਪੰਜ ਸੂਬਿਆਂ 'ਚ ਚੋਣਾਂ ਹੋਈਆਂ ਉੱਥੇ ਕੋ ਕਾਂਗਰਸ ਨੂੰ ਦਾ ਵੋਟ ਬੈਂਕ ਬੇਸ਼ੱਕ ਉੱਥੇ ਰਿਹਾ, ਪਰ ਉਸ ਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ, ਪਰ ਓਵਰਆਲ ਬੀਜੇਪੀ ਕਿੰਨੀ ਭਾਰੂ ਰਹੀ, ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਰੇ ਜਾਣਦੇ ਨੇ। ਪਰ ਹੁਣ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਤੋਂ ਬਾਅਦ ਭਾਰਤ ਨਿਆਂ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਦਾ ਮਨ ਬਣਾ ਲਿਆ। ਚੌਦਾਂ ਜਨਵਰੀ ਤੋਂ ਯਾਤਰਾ ਸ਼ੁਰੂ ਹੋਣੀ ਹੈ, ਵੀਹ ਮਾਰਚ ਤੱਕ ਯਾਤਰਾ ਚੱਲੇਗੀ। ਮਣੀਪੁਰ ਤੋਂ ਲੈ ਕੇ ਮੁੰਬਈ ਤੱਕ ਚੌਦਾਂ ਰਾਜਾਂ ਦੇ ਵਿੱਚੋਂ ਬਾਹਠ ਸੌ ਕਿਲੋਮੀਟਰ ਦਾ ਸਫ਼ਰ ਰਾਹੁਲ ਗਾਂਧੀ ਨੇ ਤੈਅ ਕਰਨਾ ਹੈ। ਰਾਹੁਲ ਗਾਂਧੀ ਨੇ ਯਾਤਰਾ ਕਰਨ ਦੇ ਨਾਲ ਇੱਕ ਗੱਲ ਆ ਜਿਹੜੀ ਉਹ ਜ਼ਰੂਰ ਭਾਂਪ ਲਈ ਹੋਵੇਗੀ ਲੋਕਾਂ ਦੇ ਵਿੱਚ ਕਿ ਯਾਤਰਾ ਕਰਨ ਦਾ ਜਿਹੜਾ ਇਸ ਦੇ ਵਿੱਚ ਲਾਭ ਮਿਲ ਰਿਹਾ ਉਹ ਕਾਂਗਰਸ ਨੂੰ ਮਿਲੇ ਨਾ ਮਿਲੇ, ਪਰ ਰਾਹੁਲ ਗਾਂਧੀ ਦਾ ਸਿਆਸੀ ਤਜਰਬਾ ਜਿਹੜਾ ਉਸ ਵਿੱਚ ਜ਼ਰੂਰ ਇਜ਼ਾਫਾ ਹੋ ਰਿਹਾ। ਇਸੇ ਕਰਕੇ ਹੀ ਉਹ ਲਗਾਤਾਰ ਯਾਤਰਾਵਾਂ ਤੇ ਨੇ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਕਾਂਗਰਸ ਦੇ ਆਗੂ ਤੇ ਐਮਪੀ ਰਾਹੁਲ ਗਾਂਧੀ ਭਾਰਤ ਨਿਆਂ ਯਾਤਰਾ ਸ਼ੁਰੂ ਕਰਨਗੇ। ਚੌਦਾਂ ਜਨਵਰੀ ਨੂੰ ਸ਼ੁਰੂਆਤ ਹੋ ਰਹੀ ਹੈ ਮਨੀਪੁਰ ਤੋਂ। ਮਨੀਪੁਰ ਸੂਬਾ ਕਿਉਂਕਿ ਨਿਆਂ ਯਾਤਰਾ ਹੈ ਤਾਂ ਇਸੇ ਕਰਕੇ ਹੀ ਹੋ ਸਕਦਾ ਸਥਾਨ ਚੁਣਿਆ ਗਿਆ ਕਿ ਮਨੀਪੁਰ ਦੇ ਵਿੱਚ ਜਿਹੜੀ ਹਿੰਸਾ ਹੋਈ ਉਸ ਵਿੱਚ ਕਿੰਨੇ ਲੋਕ ਮਾਰੇ ਗਏ, ਕਿੰਨੀਆਂ ਥਾਵਾਂ ਦਾ ਨੁਕਸਾਨ ਹੋ ਗਿਆ ਔਰ ਸੁਪਰੀਮ ਕੋਰਟ ਨੇ ਵੀ ਕਾਫੀ ਸੂਬਾ ਸਰਕਾਰ ਦੀ, ਮਨੀਪੁਰ ਸਰਕਾਰ ਦੀ ਝਾੜ ਝੰਬ ਕੀਤੀ। ਇਸੇ ਕਰਕੇ ਮਨੀਪੁਰ ਤੋਂ ਸ਼ੁਰੂਆਤ ਹੋ ਰਹੀ ਹੈ ਔਰ ਵੀਹ ਮਾਰਚ ਤੱਕ ਇਹ ਯਾਤਰਾ ਚੱਲਣੀ ਹੈ। ਮੁੰਬਈ ਜਾ ਕੇ ਇਸ ਦਾ ਜਿਹੜਾ ਕਲਮੀਨੇਸ਼ਨ ਹੋਵੇਗਾ ਪ੍ਰੋਗਰਾਮ। ਇਸ ਦੌਰਾਨ ਯਾਤਰਾ ਚੌਦਾਂ ਰਾਜਾਂ ਦੇ ਵਿੱਚੋਂ ਗੁਜ਼ਰੇਗੀ, ਪਚਾਸੀ ਜ਼ਿਲ੍ਹਿਆਂ ਨੂੰ ਕਵਰ ਕੀਤਾ ਜਾਣਾ ਹੈ ਔਰ ਤਕਰੀਬਨ ਇਹ ਪੈਦਲ ਯਾਤਰਾ ਦੇ ਵਿੱਚ ਛੇ ਹਜ਼ਾਰ ਦੋ ਸੌ ਕਿਲੋਮੀਟਰ ਆ ਜਿਹੜਾ, ਯਾਨੀ ਕਿ ਬਾਹਠ ਸੌ ਕਿਲੋਮੀਟਰ ਦਾ ਸਫ਼ਰ ਤੈਅ ਕੀਤੇ ਜਾਣ ਦੀ ਜਿਹੜੀ ਵਿਉਂਤ ਨਜ਼ਰ ਆ ਰਹੀ ਹੈ। ਮਲਿਕਾਰਜੁਨ ਖੜਗੇ ਨਿਆਂ ਯਾਤਰਾ ਨੂੰ ਹਰੀ ਝੰਡੀ ਦਿਖਾਉਣਗੇ। ਕਾਂਗਰਸ ਦੇ ਜਿਹੜੇ ਜਨਰਲ ਸਕੱਤਰ ਨੇ ਕੇ ਸੀ ਵੇਣੂਗੋਪਾਲ ਨੇ ਕਿਹਾ ਕਿ ਪਾਰਟੀ ਪ੍ਰਧਾਨ ਨੇ ਜਿਹੜੇ ਕੌਮੀ ਪ੍ਰਧਾਨ ਕਾਂਗਰਸ ਦੇ, ਇੰਡੀਅਨ ਨੈਸ਼ਨਲ ਕਾਂਗਰਸ ਦੇ ਮਲਿਕਾਰਜੁਨ ਖੜਗੇ ਵੱਲੋਂ ਇਸ ਯਾਤਰਾ ਨੂੰ ਹਰੀ ਝੰਡੀ ਦਿੱਤੀ ਜਾਣੀ ਹੈ। ਭਾਰਤ ਨਿਆਂ ਯਾਤਰਾ ਦਾ ਮਕਸਦ ਆਰਥਿਕ, ਸਮਾਜਿਕ ਤੇ ਰਾਜਨੀਤਿਕ ਨਿਆਂ ਦੇ ਲਈ ਹੈ। ਆਰਥਿਕ, ਸਮਾਜਿਕ ਤੇ ਰਾਜਨੀਤਿਕ ਜੇਕਰ ਨਿਆਂ ਮਿਲੇਗਾ ਤਾਂ ਹੀ ਲੋਕ ਸੁਖੀ ਵਸ ਸਕਦੇ ਨੇ। ਇਸ ਯਾਤਰਾ ਦੇ ਵਿੱਚ ਰਾਹੁਲ ਗਾਂਧੀ ਨੌਜਵਾਨਾਂ ਨਾਲ, ਬੀਬੀਆਂ ਨਾਲ ਤੇ ਹਾਸ਼ੀਏ ਤੇ ਧੱਕੇ ਗਏ ਲੋਕਾਂ ਨਾਲ ਮੁਲਾਕਾਤ ਕਰਨਗੇ। ਬੱਸ ਯਾਤਰਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਿਹੜੀ ਆ ਪਹੁੰਚੇਗੀ ਔਰ ਯਾਤਰਾ ਕੁਝ ਛੋਟੇ ਹਿੱਸਿਆਂ ਦੇ ਵਿੱਚ ਰੁਕ ਰੁਕ ਕੇ ਪੈਦਲ ਵੀ ਕਵਰ ਕੀਤਾ ਜਾਵੇਗਾ। ਹਾਲਾਂਕਿ ਨਾਲ ਨਾਲ ਕੁਝ ਵਹੀਕਲ ਸਾਧਨ ਵੀ ਚੱਲਣਗੇ, ਪਰ ਬਹੁਤੀਆਂ ਥਾਵਾਂ ਦੇ ਉੱਤੇ ਇਸ ਨੂੰ ਪੈਦਲ ਚਲਾਏ ਜਾਣ ਦਾ ਮਨ ਬਣਾ ਲਿਆ। ਇਸ ਤੋਂ ਪਹਿਲਾਂ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਜਿਹੜੀ ਆ ਉਹ ਯਾਤਰਾ ਕੀਤੀ ਜਾ ਚੁੱਕੀ ਹੈ ਰਾਹੁਲ ਗਾਂਧੀ ਵੱਲੋਂ ਪੂਰੇ ਭਾਰਤ ਦੇ ਵਿੱਚ। ਹਾਲਾਂਕਿ ਚਾਹੇ ਉਹ ਕਸ਼ਮੀਰ ਦਾ ਹਿੱਸਾ ਸੀ, ਉੱਤਰ ਭਾਰਤ ਸੀ ਜਾਂ ਭਾਰਤ ਦੇ ਬਾਕੀ ਹਿੱਸੇ ਨੇ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਯਾਤਰਾ ਜਿਹੜੀ ਉਹ ਕੀਤੀ ਜਾ ਚੁੱਕੀ ਹੈ। ਰਾਹੁਲ ਗਾਂਧੀ ਨੇ ਇਸ ਤੋਂ ਪਹਿਲਾਂ ਸੱਤ ਸਤੰਬਰ ਵੀਹ ਸੌ ਬਾਈ ਤੋਂ ਸ਼ੁਰੂ ਕੀਤੀ ਸੀ ਜਿਹੜੀ ਯਾਤਰਾ ਭਾਰਤ ਜੋੜੋ, ਤੀਹ ਜਨਵਰੀ ਵੀਹ ਸੌ ਤੇਈ ਤੱਕ ਭਾਰਤ ਜੋੜੋ ਯਾਤਰਾ ਕੀਤੀ ਗਈ ਸੀ। ਤਾਂ ਹੁਣ ਇੱਕ ਸੌ ਪੰਤਾਲੀ ਦਿਨਾਂ ਦੀ ਯਾਤਰਾ ਤਾਮਿਲਨਾਡੂ ਦੇ ਕੰਨਿਆ, ਜਿਹੜੀ ਪਹਿਲਾਂ ਸ਼ੁਰੂ ਹੋਈ ਸੀ ਕੰਨਿਆ ਕੁਮਾਰੀ ਤੋਂ ਸ਼ੁਰੂ ਹੋ ਕੇ ਜੰਮੂ ਕਸ਼ਮੀਰ 'ਚ ਖਤਮ ਹੋਈ ਸੀ, ਉਦੋਂ ਉਹਦੇ ਵਿੱਚ ਵੀ ਰਾਹੁਲ ਗਾਂਧੀ ਨੇ ਲਗਭਗ ਪੈਂਤੀ ਸੌ ਸੱਤਰ ਕਿਲੋਮੀਟਰ ਦਾ ਸਫ਼ਰ ਬਾਰਾਂ ਰਾਜਾਂ ਦੇ ਵਿੱਚ ਹੁੰਦਾ ਹੋਇਆ ਤੈਅ ਕੀਤਾ ਸੀ, ਜਿਸ ਦੇ ਵਿੱਚ ਦੋ ਯੂਟੀ ਵੀ ਸ਼ਾਮਲ ਨੇ। ਤਾਂ ਹੁਣ ਰਾਹੁਲ ਗਾਂਧੀ ਨੇ ਯਾਤਰਾ ਕਰਨੀ ਹੈ, ਇਸ ਯਾਤਰਾ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਨੂੰ ਹੁਣ ਹੁੰਗਾਰਾ ਕੀ ਮਿਲਦਾ ਹੈ। ਅਗਲੀ ਖਬਰ ਜੁੜੀ ਹੈ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ, ਉਹਨਾਂ ਨੇ ਵੀ ਦਾਅਵਾ ਕਰ ਦਿੱਤਾ ਇੱਕ ਰੈਲੀ ਦੇ ਵਿੱਚ ਕਿ ਜਿੱਥੇ-ਜਿੱਥੇ ਭਾਰਤ ਵਿਕਸਿਤ ਸੰਕਲਪ ਯਾਤਰਾ ਜਾ ਰਹੀ ਹੈ, ਉੱਥੇ-ਉੱਥੇ ਕਾਇਆ ਕਲਪ ਹੁੰਦੀ ਜਾ ਰਹੀ ਹੈ, ਯਾਨੀ ਕਿ ਪੂਰਾ ਭਾਰਤ ਬਦਲਦਾ ਦਿਖਾਈ ਦੇ ਰਿਹਾ, ਵਿਕਾਸ ਤੇ ਤਰੱਕੀ ਦੇ ਰਾਹ ਤੇ ਤੁਰ ਰਿਹਾ। ਇਹ ਦਾਅਵਾ ਕੀਤਾ ਗਿਆ ਕਿ ਲੱਖਾਂ ਲੋਕਾਂ ਤੱਕ ਪਹੁੰਚੀ ਹੈ ਹੁਣ ਤੱਕ ਵਿਕਸਿਤ ਭਾਰਤ ਸੰਕਲਪ ਯਾਤਰਾ। ਪੀਐਮ ਮੋਦੀ ਦੀ ਗਰੰਟੀ ਵਾਲੀ ਗੱਡੀ ਜਿੱਧਰ ਜਿੱਧਰ ਨੂੰ ਜਾ ਰਹੀ ਹੈ, ਲੋਕਾਂ ਦਾ ਵਿਕਾਸ ਹੀ ਹੁੰਦਾ ਜਾ ਰਿਹਾ ਹੈ। ਇਹ ਦਾਅਵਾ ਕੀਤਾ ਗਿਆ। ਨਵੀਂ ਦਿੱਲੀ ਦੇ ਵਿੱਚ ਪੀਐਮ ਮੋਦੀ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਲਾਭਪਾਤਰੀਆਂ ਤੋਂ ਵਰਚੁਅਲੀ ਜਿਹੜਾ ਸੰਬੋਧਨ ਕੀਤਾ ਗਿਆ। ਹਾਲਾਂਕਿ ਵਰਚੁਅਲੀ ਸੰਬੋਧਨ ਕੀਤਾ ਗਿਆ, ਪਰ ਸਾਹਮਣੇ ਵੱਡੀ ਗਿਣਤੀ ਦੇ ਵਿੱਚ ਲੋਕ ਸਨ ਸੁਣਨ ਵਾਲੇ। ਭਾਰਤ ਦੇ ਪ੍ਰਧਾਨ ਮੰਤਰੀ narendra modi ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਜਿਹੜੇ ਲਾਭਪਾਤਰੀ ਨੇ ਨਾਲ ਵਰਚੁਅਲੀ ਜਿਹੜਾ ਸੰਬੋਧਨ ਕੀਤਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਜਿਹੜੇ ਪਰਿਣਾਮ ਨੇ ਜਾਂ ਜਿਹੜੇ ਨਤੀਜੇ ਨੇ ਉਹ ਲਗਾਤਾਰ ਅਦਭੁਤ ਆ ਰਹੇ ਨੇ, ਬਹੁਤ ਹੀ ਸ਼ਾਨਦਾਰ ਆ ਰਹੇ ਨੇ। ਅੱਜ ਦੇਸ਼ ਦੇ ਵਿੱਚ ਕਰੋੜਾਂ ਲਾਭਪਾਤਰੀ ਸਰਕਾਰੀ ਯੋਜਨਾਵਾਂ ਨੂੰ ਲੈ ਕੇ ਦੇ ਨਾਲ ਅੱਗੇ ਵਧਦੇ ਦਿਖਾਈ ਦੇ ਰਹੇ ਨੇ ਔਰ ਤਕਰੀਬਨ ਇੱਕ ਕਰੋੜ ਲੋਕਾਂ ਨੂੰ ਆਯੁਸ਼ਮਾਨ ਕਾਰਡ ਜਿਹੜੇ ਉਹ ਬਣਾ ਕੇ ਦਿੱਤੇ ਜਾ ਚੁੱਕੇ ਨੇ। ਗਿਆਰਾਂ ਕਰੋੜ ਗ੍ਰਾਮੀਣ ਨੇ, ਜਿਹੜੇ ਪਿੰਡਾਂ ਵਾਲੇ ਲੋਕ ਨੇ, ਦਿਹਾਤੀ ਲੋਕ ਨੇ, ਪਰਿਵਾਰਾਂ ਨੂੰ ਜਿਹੜਾ ਨਲਕੇ ਦੇ ਜ਼ਰੀਏ ਪਾਣੀ ਦਾ ਜਿਹੜਾ ਕਨੈਕਸ਼ਨ ਆ ਜਿਹੜਾ ਉਹ ਜ਼ਰੂਰ ਮਿਲ ਚੁੱਕਾ ਹੈ। Ujjwala gas connection ਹੈ, ਉਸ ਦੇ ਲਈ ਤਕਰੀਬਨ ਚਾਰ ਦਸ਼ਮਲਵ ਪੰਜ ਲੱਖ ਨਵੇਂ ਲਾਭਪਾਤਰੀ ਨੇ ਜਿਹੜਾ ਆਪਣੀਆਂ ਅਰਜ਼ੀਆਂ ਦਿੱਤੀਆਂ ਨੇ। ਮੋਦੀ ਦੀ ਗਰੰਟੀ ਵਾਲੀ ਗੱਡੀ ਜਿੱਧਰ ਨੂੰ ਜਾ ਰਹੀ ਹੈ, ਲੋਕਾਂ ਦਾ ਵਿਸ਼ਵਾਸ ਵੱਧਦਾ ਜਾ ਰਿਹਾ ਤੇ ਵਿਕਾਸ ਹੁੰਦਾ ਜਾ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਭਾਜਪਾ ਪ੍ਰਧਾਨ ਜੇ ਪੀ ਨੱਡਾ ਸਮੇਤ ਕਈ ਮੰਤਰੀ ਵੀ ਸ਼ਾਮਲ ਹੋਏ। ਪ੍ਰਧਾਨ ਮੰਤਰੀ ਦੀ ਸਪੀਚ ਦੇ ਵਿੱਚ ਤਿੰਨ ਚਾਰ ਮੁੱਖ ਗੱਲਾਂ ਸਨ, ਜਿਸ ਦੇ ਵਿੱਚ ਉਹਨਾਂ ਨੇ ਕਰੋੜਾਂ ਲੋਕਾਂ ਨੂੰ ਲੈ ਕੇ ਕਿ ਉਹਨਾਂ ਦੀ ਜਿਹੜੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੀਆਂ ਮਹਿਲਾਵਾਂ ਨੂੰ ਸਵੈ ਰੁਜ਼ਗਾਰ ਦੇਣ ਦੇ ਲਈ ਭਾਰਤ ਸਰਕਾਰ ਬੜੇ ਦ੍ਰਿੜ ਇਰਾਦੇ ਦੇ ਨਾਲ ਕੰਮ ਕਰ ਰਹੀ ਹੈ।
ਨਾਲ ਹੀ ਉਹਨਾਂ ਨੇ ਕਿਹਾ ਕਿ ਦੇਸ਼ ਵਿਆਪੀ ਹੈਲਥ ਚੈੱਕਅਪ ਵੀ ਹੋ ਰਿਹਾ ਹੈ, ਇਸ ਦੇ ਨਾਲ ਲੋਕਾਂ ਦੀ ਸਿਹਤਯਾਬੀ ਦਾ ਖਿਆਲ ਰੱਖਿਆ ਜਾ ਰਿਹਾ ਹੈ। ਮੋਦੀ ਨੇ ਇਹ ਵੀ ਕਿਹਾ ਕਿ ਪਹਿਲੀ ਵਾਰ ਦੇਸ਼ ਵਿਆਪੀ ਹੈਲਥ ਚੈੱਕਅਪ ਹੋ ਰਿਹਾ ਹੈ। ਆਯੁਸ਼ਮਾਨ ਭਾਰਤ ਕਾਰਡ ਦੇ ਨਾਲ ਨਾਲ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ ਆ ਜਿਹੜਾ ਆਭਾ ਯਾਨੀ ਕਿ ਉਹ ਵੀ ਬਣਾਇਆ ਜਾ ਰਿਹਾ, ਉਹ ਕਾਰਡ ਬਣਾਏ ਜਾ ਰਹੇ ਨੇ ਤੇ ਕਰੋੜਾਂ ਪਰਿਵਾਰਾਂ ਨੂੰ ਜਿਹੜਾ ਪਾਣੀ ਦੇ ਕਨੈਕਸ਼ਨ ਦੀ ਸਹੂਲਤ ਵੀ ਮਿਲ ਚੁੱਕੀ ਹੈ। ਵੋਕਲ ਫਾਰ ਲੋਕਲ ਦਾ ਸੰਦੇਸ਼ ਪਿੰਡ-ਪਿੰਡ ਤੱਕ ਪਹੁੰਚਾਉਣਾ ਹੈ, ਇਹ ਦਾਅਵਾ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕੀਤਾ। ਅਗਲੀ ਖਬਰ ਜੁੜੀ ਹੈ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ। ਦਰਅਸਲ ਅੱਤਵਾਦ ਤੇ ਗ੍ਰਹਿ ਮੰਤਰਾਲੇ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਮੁਸਲਿਮ ਲੀਗ ਜੰਮੂ ਕਸ਼ਮੀਰ ਤੇ ਪਾਬੰਦੀ ਲੱਗੀ ਹੈ। ਅੱਤਵਾਦ ਗਤੀਵਿਧੀਆਂ ਨੂੰ ਸਮਰਥਨ ਦੇਣ ਲਈ ਯੂਏਪੀਏ ਵੀ ਲਗਾ ਦਿੱਤਾ ਗਿਆ। ਮੁਸਲਿਮ ਲੀਗ ਜੰਮੂ ਕਸ਼ਮੀਰ ਮਸਰਤ ਆਲਮ ਧੜਾ ਨੂੰ ਜੰਮੂ ਕਸ਼ਮੀਰ ਵਿੱਚ ਗੈਰ ਕਾਨੂੰਨੀ ਸੰਗਠਨ ਐਲਾਨ ਦਿੱਤਾ ਗਿਆ। ਇਸ ਗੱਲ ਦਾ ਐਲਾਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਟਵੀਟ ਕਰਕੇ ਦਿੱਤਾ। ਉਹਨਾਂ ਨੇ ਇਸ ਐਸੋਸੀਏਸ਼ਨ ਬਾਰੇ ਵੀ ਕਿਹਾ ਕਿ ਉਹ ਅੱਤਵਾਦੀ ਗਤੀਵਿਧੀਆਂ ਦਾ ਸਮਰਥਨ ਕਰਦੇ ਨੇ ਤੇ ਲੋਕਾਂ ਨੂੰ ਭੜਕਾਉਂਦੇ ਨੇ। ਗ੍ਰਹਿ ਮੰਤਰੀ ਸ਼ਾਹ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਮੁਸਲਿਮ ਲੀਗ ਜੰਮੂ ਕਸ਼ਮੀਰ ਵਾਲਾ ਜਿਹੜਾ ਧੜਾ ਹੈ ਨੂੰ ਯੂਏਪੀਏ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਜਾਂਦਾ ਹੈ। ਸੰਗਠਨ ਅਤੇ ਇਸ ਦੇ ਮੈਂਬਰ ਜੰਮੂ ਕਸ਼ਮੀਰ ਵਿੱਚ ਦੇਸ਼ ਵਿਰੋਧੀ ਤੇ ਵੱਖਵਾਦੀ ਗਤੀਵਿਧੀਆਂ ਦੇ ਨਾਲ-ਨਾਲ ਅੱਤਵਾਦੀ ਗਤੀਵਿਧੀਆਂ ਦਾ ਸਮਰਥਨ ਕਰਦੇ ਨੇ। ਲੋਕਾਂ ਨੂੰ ਜੰਮੂ ਕਸ਼ਮੀਰ ਵਿੱਚ ਇਸਲਾਮਿਕ ਸ਼ਾਸਨ ਸਥਾਪਿਤ ਕਰਨ ਲਈ ਉਕਸਾਉਣ ਵਿੱਚ ਇਹਨਾਂ ਨੂੰ ਸ਼ਾਮਲ ਪਾਇਆ ਗਿਆ। ਸੰਗਠਨ ਦਾ ਅੰਤਰਿਮ ਚੇਅਰਮੈਨ ਮਸਰਤ ਆਲਮ ਜੇਲ੍ਹ 'ਚ ਹੈ। ਮਸਰਤ ਆਲਮ ਦੋ ਹਜ਼ਾਰ ਪੰਦਰਾਂ ਤੋਂ ਜੇਲ੍ਹ ਵਿੱਚ ਹੈ। ਕੁਝ ਸਮੇਂ ਤੋਂ ਕੋਟ ਭਲਵਾਲ ਜੇਲ੍ਹ ਵਿੱਚ ਬੰਦ ਸੀ। ਪਿਛਲੇ ਚਾਰ ਸਾਲਾਂ ਤੋਂ ਦਿੱਲੀ ਦੀ ਤਿਹਾੜ ਜੇਲ੍ਹ 'ਚ ਬੰਦ ਹੈ। ਉਹ ਦੋ ਹਜ਼ਾਰ ਅੱਠ ਤੇ ਦਸ ਵਿੱਚ ਕਸ਼ਮੀਰ ਵਿੱਚ ਹੋਏ ਹਿੰਸਕ ਪ੍ਰਦਰਸ਼ਨਾਂ ਦਾ ਮੁੱਖ ਸੂਤਰਧਾਰ ਸਰਕਾਰ ਵੱਲੋਂ ਦੱਸਿਆ ਜਾਂਦਾ ਰਿਹਾ। ਕੱਟੜਪੰਥੀ ਸੈਯਦ ਅਲੀ ਸ਼ਾਹ ਦੀ ਮੌਤ ਤੋਂ ਬਾਅਦ ਉਸ ਨੂੰ ਕੱਟੜਪੰਥੀ ਹੁਰੀਅਤ ਦਾ ਅੰਤਰਿਮ ਚੇਅਰਮੈਨ ਬਣਾਇਆ ਗਿਆ ਸੀ। ਤੇ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਸ ਦੇ ਬਾਰੇ ਜਿਹੜਾ ਜਾਣਕਾਰੀ ਖੁਦ ਸਾਂਝੀ ਕਰ ਦਿੱਤੀ ਹੈ ਕਿ ਇਸ ਲੀਗ ਨੂੰ ਪਾਬੰਦੀ ਕਿਉਂ ਲੀਗ ਦੇ ਉੱਤੇ ਲਗਾਈ ਗਈ ਹੈ ਔਰ ਇਸ ਦੇ ਨਾਲ ਸੰਬੰਧਿਤ ਆਗੂ ਜੇਲ੍ਹ ਦੇ ਵਿੱਚ ਕਿਉਂ ਨੇ। ਅਗਲੀ ਖਬਰ ਜੁੜੀ ਹੈ ਮਹਾਦੇਵ ਐਪਲੀਕੇਸ਼ਨ ਘੁਟਾਲੇ ਦੇ ਨਾਲ। ਜਿਹੜਾ ਉਸ ਦਾ ਮੁੱਖ ਦੋਸ਼ੀ ਉਸ ਵਿੱਚ ਮੰਨਿਆ ਜਾਂਦਾ ਹੈ, ਉਹ ਦੁਬਈ ਦੇ ਵਿੱਚ ਹੈ ਜਿਹੜਾ ਨਜ਼ਰਬੰਦ ਕਰ ਲਿਆ ਗਿਆ ਤੇ ਜਲਦੀ ਹੀ ਉਸ ਨੂੰ ਭਾਰਤ ਲਿਆਂਦਾ ਜਾਵੇਗਾ। ਇਸ ਨਾਲ ਜੁੜੀ ਖਬਰ ਹੈ। ਔਰ ਕੇਂਦਰੀ ਜਾਂਚ ਏਜੰਸੀ ਈਡੀ ਨੇ ਦੋ ਨਵੰਬਰ ਨੂੰ ਰਾਏਪੁਰ ਵਿੱਚ ਮਹਾਦੇਵ ਸੱਟੇਬਾਜ਼ੀ ਐਪ ਨਾਲ ਜੁੜੇ ਇੱਕ ਕੈਸ਼ ਕੋਰੀਅਰ ਤੋਂ ਪੰਜ ਦਸ਼ਮਲਵ ਉਨਤਾਲੀ ਕਰੋੜ ਰੁਪਏ ਦੀ ਨਕਦੀ ਜ਼ਬਤ ਕੀਤੀ ਸੀ। ਜਾਂਚ ਏਜੰਸੀ ਨੇ ਦੋਸ਼ ਲਾਇਆ ਇਸ ਮਸਲੇ ਦੇ ਵਿੱਚ ਔਰ ਉਸ ਤੋਂ ਬਾਅਦ ਕਈ ਖੁਲਾਸੇ ਹੋਏ ਸਨ। ਸੌਰਭ ਚੰਦਰਾ ਚੰਦਰਾਕਰ ਮਹਾਦੇਵ ਐਪ ਘੁਟਾਲਾ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਨੂੰ ਦੁਬਈ 'ਚ ਹਿਰਾਸਤ 'ਚ ਲੈ ਲਿਆ ਗਿਆ। ਦੁਬਈ ਪੁਲਿਸ ਨੇ ਮਹਾਦੇਵ ਆਨਲਾਈਨ ਸੱਟੇਬਾਜ਼ੀ ਐਪ ਦੇ ਪ੍ਰਮੋਟਰਾਂ ਵਿੱਚੋਂ ਇੱਕ ਸੌਰਭ ਚੰਦਾਰਕਰ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਵੀ ਹੈ ਕਿ ਪੁਲਿਸ ਨੇ ਉਸ ਨੂੰ ਘਰ 'ਚ ਨਜ਼ਰਬੰਦ ਕਰ ਦਿੱਤਾ ਹੈ। ਹੁਣ ਜਲਦੀ ਹੀ ਉਸ ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਦੀਪਕ ਨੇਪਾਲੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਨਾਲ ਹੀ ਛੱਤੀਸਗੜ੍ਹ ਦੀ ਦੁਰਗ ਕ੍ਰਾਈਮ ਬ੍ਰਾਂਚ ਨੇ ਮਹਾਦੇਵ ਬੁੱਕ ਐਪ ਨਾਲ ਜੁੜੇ ਦੀਪਕ ਨੇਪਾਲੀ ਨੂੰ ਮੰਗਲਵਾਰ ਦੇਰ ਰਾਤ ਭਿਲਾਈ ਤੋਂ ਗ੍ਰਿਫਤਾਰ ਕੀਤਾ ਹੈ। ਪੁਲਿਸ ਲੰਬੇ ਸਮੇਂ ਤੋਂ ਦੀਪਕ ਦੀ ਭਾਲ ਕਰ ਰਹੀ ਸੀ। ਨੇਪਾਲੀ ਖਿਲਾਫ ਅਗਵਾ ਅਤੇ ਲੁੱਟ ਖੋਹ ਸਮੇਤ ਕਈ ਮਾਮਲੇ ਪਹਿਲਾਂ ਤੋਂ ਦਰਜ ਨੇ। ਫਿਲਹਾਲ ਦੀਪਕ ਨੇਪਾਲੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੀਪਕ ਲੰਬੇ ਸਮੇਂ ਤੋਂ ਪ੍ਰਮੋਟਰ ਸੌਰਭ ਚੰਦਾਰਕਰ ਤੇ ਰਵੀ ਚੰਦਾਰਕਰ ਦੇ ਸੰਪਰਕ ਵਿੱਚ ਦੱਸਿਆ ਜਾ ਰਿਹਾ ਸੀ। ਕੇਂਦਰੀ ਜਾਂਚ ਏਜੰਸੀ ਨੇ ਦੋ ਨਵੰਬਰ ਰਾਏਪੁਰ ਵਿੱਚ ਮਹਾਦੇਵ ਸੱਟੇਬਾਜ਼ੀ ਐਪ ਨਾਲ ਜੁੜੇ ਇੱਕ ਕੈਸ਼ ਕੋਰੀਅਰ ਤੋਂ ਪੰਜ ਕਰੋੜ ਤੋਂ ਵੱਧ ਦੀ ਨਕਦੀ ਜ਼ਬਤ ਕੀਤੀ ਸੀ। ਜਾਂਚ ਏਜੰਸੀ ਨੇ ਦੋਸ਼ ਲਾਇਆ ਸੀ ਕਿ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੇ ਐਪ ਪ੍ਰਮੋਟਰਾਂ ਤੋਂ ਹੁਣ ਤੱਕ ਪੰਜ ਸੌ ਕਰੋੜ ਰੁਪਏ ਤੋਂ ਵੱਧ ਦੀ ਰਕਮ ਹਾਸਲ ਕੀਤੀ ਹੈ। ਭੂਪੇਸ਼ ਬਘੇਲ ਨੇ ਏਜੰਸੀ ਦੇ ਇਸ ਬਿਆਨ ਨੂੰ ਬੇਬੁਨਿਆਦ ਕਰਾਰ ਦੇ ਦਿੱਤਾ ਸੀ। ਆਰਬੀਆਈ ਨੂੰ ਧਮਕੀ ਭਰੀ ਚਿੱਠੀ ਦੇਣ ਵਾਲਾ ਗ੍ਰਿਫਤਾਰ ਕਰ ਲਿਆ ਗਿਆ। ਆਰਬੀਆਈ ਨੂੰ ਧਮਕੀ ਭਰੀ ਜਿਹੜੀ ਈਮੇਲ ਭੇਜਣ ਵਾਲਾ ਵਡੋਦਰਾ ਤੋਂ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਦੇ ਵਡੋਦਰਾ ਚੋਂ ਇਹਨੂੰ ਦੀ ਗ੍ਰਿਫਤਾਰੀ ਹੋਈ ਹੈ। ਮੁੰਬਈ 'ਚ ਗਿਆਰਾਂ ਥਾਵਾਂ ਤੇ ਬੰਬ ਰੱਖੇ ਗਏ ਨੇ, ਇਸ ਤਰ੍ਹਾਂ ਦੀ ਧਮਕੀ ਦਿੱਤੀ ਗਈ ਸੀ। ਮੁੰਬਈ ਪੁਲਿਸ ਨੇ ਭਾਰਤੀ ਰਿਜ਼ਰਵ ਬੈਂਕ ਨੂੰ ਧਮਕੀ ਭਰੀ ਈਮੇਲ ਭੇਜਣ ਵਾਲੇ ਮੁਲਜ਼ਮਾਂ ਤੇ ਆਪਣੀ ਪਕੜ ਹੋਰ ਸਖਤ ਕਰਨੀ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਨੂੰ ਗੁਜਰਾਤ ਦੇ ਵਡੋਦਰਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੀ ਟੀਮ ਉਸ ਤੋਂ ਪੁੱਛਗਿੱਛ ਕਰ ਰਹੀ ਹੈ। ਮੁੰਬਈ ਨੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਪੁਲਿਸ ਨੇ ਦੱਸਿਆ ਕਿ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਉਸ ਨੂੰ ਵਡੋਦਰਾ ਤੋਂ ਅਰੈਸਟ ਕੀਤਾ ਹੈ। ਮੁਲਜ਼ਮ ਨੇ ਮੰਗਲਵਾਰ ਨੂੰ ਆਰਬੀਆਈ ਨੂੰ ਧਮਕੀ ਭਰੀ ਮੇਲ ਭੇਜੀ ਸੀ। ਆਰਬੀਆਈ ਨੂੰ ਜਿਹੜੀ ਮੇਲ ਮਿਲੀ ਸੀ, ਉਸ ਇਹ ਦੱਸਣਾ ਬਣਦਾ ਹੈ ਕਿ ਆਰਬੀਆਈ ਨੂੰ ਮੇਲ ਰਾਹੀਂ ਧਮਕੀ ਜਿਹੜੀ ਦਿੱਤੀ ਗਈ। ਵਿਅਕਤੀ ਨੇ ਮੇਲ ਵਿੱਚ ਲਿਖਿਆ ਸੀ ਕਿ ਆਰਬੀਆਈ ਦਫ਼ਤਰ, H D F C bank, I C I C I bank ਤੇ ਸਮੇਤ ਗਿਆਰਾਂ ਥਾਵਾਂ ਤੇ ਬੰਬ ਰੱਖੇ ਗਏ ਨੇ। ਮੁਲਜ਼ਮ ਨੇ ਆਰਬੀਆਈ ਗਵਰਨਰ ਸ਼ਕਤੀਕਾਂਤ ਦਾਸ ਤੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਅਸਤੀਫਾ ਵੀ ਮੰਗਿਆ ਸੀ। ਮੁੰਬਈ ਪੁਲਿਸ ਨੇ ਇਸ ਮਾਮਲੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਸ਼ੀ ਨੇ ਕਿਹਾ ਸੀ ਕਿ ਉਹ ਖਿਲਾਫਤ ਇੰਡੀਆ ਦਾ ਮੈਂਬਰ ਹੈ। ਉਸ ਨੇ ਲਿਖਿਆ ਸੀ ਕਿ ਆਰਬੀਆਈ ਨੇ ਪ੍ਰਾਈਵੇਟ ਬੈਂਕਾਂ ਨਾਲ ਮਿਲ ਕੇ ਭਾਰਤ ਦੇ ਇਤਿਹਾਸ ਦਾ ਸਭ ਤੋਂ ਵੱਡਾ ਘੁਟਾਲਾ ਕੀਤਾ ਹੈ। ਆਰਬੀਆਈ ਗਵਰਨਰ ਸ਼ਕਤੀਕਾਂਤ ਦਾਸ, ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਬੈਂਕਿੰਗ ਦੇ ਕੁਝ ਉੱਚ ਅਧਿਕਾਰੀ ਤੇ ਭਾਰਤ ਦੇ ਕੁਝ ਮਸ਼ਹੂਰ ਮੰਤਰੀ ਇਸ ਘੁਟਾਲੇ 'ਚ ਸ਼ਾਮਲ ਨੇ। ਸਾਡੇ ਕੋਲ ਇਸ ਲਈ ਕਾਫੀ ਠੋਸ ਸਬੂਤ ਨੇ। ਵਿੱਤ ਮੰਤਰੀ, ਆਰਬੀਆਈ ਗਵਰਨਰ ਦੇ ਅਸਤੀਫੇ ਦੀ ਮੰਗ ਕੀਤੀ ਗਈ। ਮੁਲਜ਼ਮਾਂ ਨੇ ਲਿਖ ਕੇ ਮੰਗ ਕੀਤੀ ਕਿ ਦੋਵੇਂ ਘਪਲੇ ਦਾ ਖੁਲਾਸਾ ਕਰਨ ਵਾਲਾ ਬਿਆਨ ਜਾਰੀ ਕਰਨ, ਜੇਕਰ ਅਜਿਹਾ ਨਹੀਂ ਹੋਇਆ ਤਾਂ ਸਾਰੇ ਬੰਬ ਇੱਕ ਇੱਕ ਕਰਕੇ ਫਟਣਗੇ। ਇਹ ਧਮਕੀ ਦਿੱਤੀ ਗਈ ਸੀ ਤੇ ਉਸੇ ਸ਼ਖਸ ਨੂੰ, ਧਮਕੀ ਦੇਣ ਵਾਲੇ ਨੂੰ, ਜਿਸ ਨੇ ਮੇਲ ਭੇਜੀ, ਵਡੋਦਰਾ ਤੋਂ, ਗੁਜਰਾਤ ਦੇ ਇਲਾਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਖਬਰ ਜੁੜੀ ਹੈ, ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਇੱਕ ਐਲਾਨ ਕੀਤਾ ਹੈ ਕਿ ਬਿਹਾਰ ਦੇ ਵਿੱਚ ਗੰਗਾ ਨਦੀ ਦੇ ਉੱਤੇ ਬਣੇਗਾ ਛੇ ਲੇਨ ਕੇਬਲ ਬ੍ਰਿਜ। ਇਸ ਦੇ ਥੱਲਿਓਂ ਦੀ ਵੱਡੇ ਜਹਾਜ਼ ਵੀ ਗੁਜ਼ਰ ਸਕਣਗੇ। ਤ੍ਰਿਪੁਰਾ ਦੇ ਵਿੱਚ ਢਾਈ ਹਜ਼ਾਰ ਕਰੋੜ ਦੇ ਰੋਡ ਪ੍ਰੋਜੈਕਟ ਨੂੰ ਵੀ ਮਨਜ਼ੂਰੀ ਮਿਲੀ ਹੈ। ਕੇਂਦਰ ਸਰਕਾਰ ਨੇ ਸਤਾਈ ਦਸੰਬਰ ਯਾਨੀ ਕਿ ਬੁੱਧਵਾਰ ਅੱਜ ਕੇਂਦਰੀ ਕੈਬਨਿਟ ਦੀ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਲਏ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਦੱਸਿਆ ਕਿ ਬਿਹਾਰ ਦੇ ਵਿੱਚ ਦੀਘਾ ਤੋਂ ਸੋਨਪੁਰ ਜ਼ਿਲ੍ਹੇ ਦੇ ਵਿੱਚ ਗੰਗਾ ਨਦੀ ਦੇ ਉੱਤੇ ਛੇ ਲੇਨ ਕੇਬਲ ਬ੍ਰਿਜ ਬਣਾਉਣ ਦਾ ਫੈਸਲਾ ਲਿਆ ਗਿਆ। ਚਾਰ ਦਸ਼ਮਲਵ ਪੰਜ ਛੇ ਕਿਲੋਮੀਟਰ ਲੰਬਾ ਇਹ ਪੁਲ ਬਾਈ ਜਿਹੜੇ ਬਤਾਲੀ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ। ਇਸ ਨੂੰ ਬਣਾਉਣ ਦੇ ਲਈ ਤਿੰਨ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਖਰਚਾ ਆਵੇਗਾ। ਵੱਡੀ ਗੱਲ ਇਹ ਹੈ ਕਿ ਪੁਲ ਦੇ ਥੱਲਿਓਂ ਦੀ ਵੱਡੇ ਜਹਾਜ਼ ਵੀ ਆਸਾਨੀ ਦੇ ਨਾਲ ਗੁਜ਼ਰ ਸਕਣਗੇ, ਜਿਸ ਦੇ ਲਈ ਦੇਸ਼ ਦੇ ਵਿੱਚ ਅੰਤਰ ਦੇਸ਼ ਜਿਹੜਾ ਇੰਟਰਨੈਸ਼ਨਲ ਜਲ ਪਰਿਵਹਨ ਨੂੰ ਵੀ ਮਦਦ ਮਿਲੇਗੀ। ਇਸ ਤੋਂ ਇਲਾਵਾ ਬੈਠਕ ਦੇ ਵਿੱਚ ਸੜਕ ਤੇ ਪਰਿਵਹਨ ਮਹਿਕਮੇ ਨੇ ਜੁੜੇ ਨਿਰਮਾਣ ਦੀ ਵੀ ਗੱਲ ਕੀਤੀ ਹੈ, ਜੋ ਤ੍ਰਿਪੁਰਾ ਤੇ ਅਸਮ ਦੇ ਲਈ ਅਹਿਮ ਨੇ। ਤ੍ਰਿਪੁਰਾ ਦੇ ਵਿੱਚ ਖੋਵਾਈ ਤੋਂ ਹਰਿਆਣਾ ਤੱਕ ਇੱਕ ਸੌ ਚੌਂਤੀ ਕਿਲੋਮੀਟਰ ਲੰਬੀਆਂ ਦੋ ਸੜਕਾਂ ਦੀ ਮੁਰੰਮਤ ਤੇ ਚੌੜੀਕਰਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਵੀਹ ਹਜ਼ਾਰ ਚਾਰ ਸੌ ਸਤਾਸੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਪੱਚੀ ਮਹੀਨੇ ਦੇ ਵਿੱਚ ਪੂਰਾ ਹੋਣਾ ਹੈ। ਇਸ ਪ੍ਰੋਜੈਕਟ ਦੇ ਪੂਰੇ ਹੋਣ ਤੱਕ ਅਸਮ ਤੇ ਤ੍ਰਿਪੁਰਾ ਦੇ ਪਰਿਵਹਨ ਤੇ ਸੁਵਿਧਾਜਨਕ ਜਿਹੜੇ ਨੇ ਉਹ ਖੇਤਰ ਹੋ ਜਾਣਗੇ, ਸੜਕਾਂ ਹੋ ਜਾਣਗੀਆਂ। ਇਹ ਪ੍ਰੋਜੈਕਟ ਉੱਤਰ ਤ੍ਰਿਪੁਰਾ ਤੋਂ ਦੱਖਣੀ ਤ੍ਰਿਪੁਰਾ ਨੂੰ ਜੋੜਨ ਦਾ ਕੰਮ ਵੀ ਕਰੇਗਾ। ਇਹ ਪ੍ਰੋਜੈਕਟ ਬੰਗਲਾਦੇਸ਼ ਸੀਮਾ ਦੇ ਬਹੁਤ ਕਰੀਬ ਤੋਂ ਲੰਘੇਗਾ, ਜਿਸ ਦੇ ਨਾਲ ਕੈਲਾ ਸ਼ਹਿਰ, ਕਮਾਲਪੁਰ, ਖੋਵਾਈ ਸੀਮਾ ਚੈੱਕ ਪੋਸਟ ਦੇ ਮਾਧਿਅਮ ਰਾਹੀਂ ਬੰਗਲਾਦੇਸ਼ ਦੇ ਨਾਲ ਕਨੈਕਟੀਵਿਟੀ ਦੇ ਵਿੱਚ ਵੀ ਸੁਧਾਰ ਕਰੇਗਾ। ਇਸ ਮੀਟਿੰਗ ਦੇ ਵਿੱਚ ਐਮ ਐਸ ਪੀ ਦੀ ਗੱਲ ਹੈ ਜਿਹੜੀ, ਖਾਸ ਕਰਕੇ ਨਾਰੀਅਲ ਦੀ ਜਿਹੜੀ ਗਰੀ ਹੁੰਦੀ ਹੈ ਉਸ ਨੂੰ ਖੋਪਰੇ ਨੂੰ ਲੈ ਕੇ ਜਿਹੜਾ ਇੱਕ ਰੇਟ ਵਧਾਉਣ ਦੀ ਗੱਲ ਆਖੀ ਗਈ ਹੈ ਕਿ ਐਮ ਐਸ ਪੀ ਨਿਰਧਾਰਤ ਕੀਤਾ ਗਿਆ। ਅਨੁਰਾਗ ਠਾਕੁਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਦੁਨੀਆ ਭਰ ਦੇ ਵਿੱਚ ਕੋਪਰਾ ਦੀ ਕੀਮਤ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਹੇਠਾਂ ਆ ਰਹੀ ਸੀ, ਪਰ ਇਸ ਦੇ ਨਾਲ ਹੀ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੇ ਲਾਗਤ ਦੇ ਨਾਲ ਨਾਲ ਘੱਟੋ ਘੱਟ ਪੰਜਾਹ ਫੀਸਦੀ ਮੁਨਾਫਾ ਦੇਣਾ ਅਸੀਂ ਯਕੀਨੀ ਬਣਾਵਾਂਗੇ ਤੇ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਨੂੰ ਪੂਰਾ ਕਰ ਰਹੇ ਹਾਂ। ਸਰਕਾਰ ਨੇ ਮਿਲਿੰਗ ਕੋਪਰਾ ਦੀ ਜਿਹੜੀ ਐਮ ਐਸ ਪੀ ਹੈ ਦੋ ਹਜ਼ਾਰ ਚੌਵੀ ਦੇ ਸੀਜ਼ਨ ਦੇ ਲਈ ਤਿੰਨ ਸੌ ਰੁਪਏ ਤੱਕ ਵਧਾ ਦਿੱਤੀ ਹੈ, ਗਿਆਰਾਂ ਹਜ਼ਾਰ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਕਰ ਦਿੱਤੀ ਗਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਦਸ ਹਜ਼ਾਰ ਅੱਠ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਸੀ। A B C Punjab ਦੇ ਖਾਸ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਖਬਰਾਂ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਤੇ ਤੁਸੀਂ ਬਣੇ ਰਹੋ A B C Punjab ਦੇ ਨਾਲ।